ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ channel JJ Home Sale Market ਦੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜਰੂਰ ਕਰੋ ਜੀ, ਤਾਂ ਜੋ ਕਿਸੇ ਗਰੀਬ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜਾ ਘਰ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਏ ਹਾਂ ਜੀ, ਤੁਸੀਂ ਦੇਖ ਸਕਦੇ ਹੋ ਜੀ ਘਰ ਦੀ ਲੋਕੇਸ਼ਨ ਖੇਤਾਂ ਦੇ ਵਿੱਚ ਘਰ ਹੈ ਜੀ। ਬਹੁਤ ਖੁੱਲ੍ਹੀ ਡੁੱਲ੍ਹੀ ਜਗ੍ਹਾ ਦੇ ਵਿੱਚ ਦੋਸਤੋ ਘਰ ਬਣਿਆ ਹੋਇਆ, ਕੋਠੀ ਟਾਈਪ ਘਰ ਬਣਿਆ ਹੋਇਆ। ਦੋਸਤੋ, ਤੁਸੀਂ ਘਰ ਦੇ ਅੰਦਰੋਂ ਦੇਖ ਸਕਦੇ ਹੋ, ਪੂਰੇ ਘਰ ਦੇ ਵਿੱਚ ਜੋ ਪੱਕਾ ਫਰਸ਼ ਹੈ ਲੱਗਿਆ ਹੋਇਆ ਦੇਖ ਸਕਦੇ ਹੋ ਦੋਸਤੋ ਤੁਸੀਂ। ਘਰ ਦੀ ਜੋ ਇਮਾਰਤ ਆ ਦੋਸਤੋ ਨਵੀਂ ਬਣਾਈ ਗਈ ਹੈ, ਤੁਸੀਂ ਦੇਖ ਸਕਦੇ ਹੋ ਜੀ ਖੁੱਲ੍ਹਾ ਡੁੱਲ੍ਹਾ ਜੋ ਲੌਬੀ ਏਰੀਆ। ਅੱਗੇ ਜੋ ਬੈੱਡਰੂਮ ਨੇ ਦੋਸਤੋ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤਕਰੀਬਨ 15 ਬਾਈ 15 ਦੇ ਜੋ ਬੈੱਡਰੂਮ ਮਾਲਕਾਂ ਵੱਲੋਂ ਬਣਾਏ ਗਏ ਨੇ ਜੀ। ਜਿੰਨੇ ਵੀ ਘਰ ਦੇ ਵਿੱਚ ਦੋਸਤੋ ਕਮਰੇ ਨੇ, ਸਾਰੇ ਹਵਾਦਾਰ ਕਮਰੇ ਨੇ। ਖੇਤਾਂ ਦੇ ਵਿੱਚ ਇਹ ਘਰ ਜੋ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ ਜੀ। ਨਵੀਂ ਇਮਾਰਤ ਬਣੀ ਹੈ ਜੀ ਘਰ ਦੀ ਅਜੇ। ਪੂਰੇ ਘਰ ਦੇ ਵਿੱਚ ਜੋ ਪੱਕਾ ਸੀਮੈਂਟ ਦਾ ਫਰਸ਼ ਲੱਗਿਆ ਹੋਇਆ ਜੀ। ਘਰ ਦੇ ਵਿੱਚ ਦੋਸਤੋ ਜਿੰਨਾ ਵੀ ਇਲੈਕਟ੍ਰੀਸਿਟੀ ਦਾ ਕੰਮ ਹੈ ਸਾਰਾ ਕਰਵਾ ਰੱਖਿਆ ਜੀ ਮਾਲਕਾਂ ਨੇ। ਵਾਟਰ ਸਪਲਾਈ ਦਾ ਵੀ ਕੰਮ ਪੂਰਾ ਵਧੀਆ ਹੋਇਆ ਜੀ ਘਰ ਦੇ ਵਿੱਚ। ਰਜਿਸਟਰੀ ਵਾਲੀ ਜਗ੍ਹਾ ਦੋਸਤੋ, 10 ਵਿਸਵੇ ਜਗ੍ਹਾ ਦੇ ਵਿੱਚ ਇਹ ਮਕਾਨ ਬਣਿਆ ਹੋਇਆ ਜੀ। ਬੈੱਡਰੂਮ ਤੁਸੀਂ ਦੇਖ ਸਕਦੇ ਹੋ ਜੀ, ਇਹ ਦੂਸਰਾ ਬੈੱਡਰੂਮ ਹੈ, ਇਹ ਵੀ ਖੁੱਲ੍ਹਾ ਡੁੱਲ੍ਹਾ ਬੈੱਡਰੂਮ ਹੈ ਜੀ, ਹਵਾਦਾਰ ਬੈੱਡਰੂਮ ਹੈ। ਬੈੱਡਰੂਮ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਜੀ ਖਿੜਕੀਆਂ ਦਾ, ਵੱਡੀਆਂ ਖਿੜਕੀਆਂ ਲਗਵਾ ਕੇ ਵਧੀਆ ਹਵਾ ਦਾ ਜੋ ਪ੍ਰਬੰਧ ਕਰਿਆ ਗਿਆ ਜੀ। ਮਾਲਕਾਂ ਵੱਲੋਂ ਜਿਵੇਂ ਦੀ ਆਪਾਂ ਨੂੰ ਵੀਡੀਓ ਬਣਾ ਕੇ ਪਾਈ ਗਈ ਹੈ ਜੀ, ਆਪਾਂ ਉਸ ਮੁਤਾਬਕ ਤੁਹਾਨੂੰ ਜੋ ਜਾਣਕਾਰੀ ਦੇ ਰਹੇ ਹਾਂ ਜੀ। ਵਿੱਚ ਘਰ ਦੇ ਕੁਝ ਕਮਰਿਆਂ ਦੇ ਵਿੱਚ ਜੋ ਪੇਂਟ ਦਾ ਕੰਮ ਵਧੀਆ ਤਰੀਕੇ ਨਾਲ ਕਰਵਾਇਆ ਗਿਆ ਜੀ ਮਾਲਕਾਂ ਵੱਲੋਂ। ਅਟੈਚ ਬਾਥਰੂਮ ਨੇ ਜੀ, ਤੁਸੀਂ ਦੇਖ ਸਕਦੇ ਹੋ। ਬਾਥਰੂਮ ਦੇ ਵਿੱਚ ਵੀ ਦੋਸਤੋ ਜਿੰਨਾ ਵਾਟਰ ਸਪਲਾਈ ਦਾ ਕੰਮ ਹੈ ਜਾਂ ਟਾਇਲ ਪੱਥਰ ਦਾ ਕੰਮ ਹੈ ਮਾਲਕਾਂ ਵੱਲੋਂ ਕਰਵਾਇਆ ਗਿਆ ਜੀ। ਬਾਕੀ ਘਰ ਦੇ ਵਿੱਚ ਜੀ ਰੰਗ ਰੋਗਨ ਦਾ ਕੰਮ ਹੋਣ ਵਾਲਾ ਹੈ ਦੋਸਤੋ, ਤੁਸੀਂ ਦੇਖ ਸਕਦੇ ਹੋ ਜੀ। ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਹੈ ਜੀ ਤੁਸੀਂ, ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ ਘਰ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। 10 ਵਿਸਵੇ ਜਗ੍ਹਾ ਦੇ ਵਿੱਚ ਦੋਸਤੋ ਘਰ ਬਣਿਆ ਹੋਇਆ। ਮਾਲਕਾਂ ਵੱਲੋਂ ਘਰ ਦਾ ਜੋ ਰੇਟ ਹੈ ਜੀ 30 ਲੱਖ ਰੁਪਈਆ ਡਿਮਾਂਡ ਕਰੀ ਗਈ ਹੈ ਜੀ। ਬਾਕੀ ਮੌਕੇ ਤੇ ਮਾਣ ਤਾਣ ਜੋ ਹੋ ਜਾਊਗਾ ਰੇਟ ਦੇ ਵਿੱਚ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ ਆਪਣੀ ਜਾਣਕਾਰੀ ਹੈ ਜੋ ਲੈ ਸਕਦੇ ਹੋ ਜੀ। ਰਜਿਸਟਰੀ ਵਾਲੀ ਜਗ੍ਹਾ ਹੈ ਜੀ, 10 ਵਿਸਵੇ ਜਗ੍ਹਾ ਦੇ ਵਿੱਚ ਜੋ ਮਕਾਨ ਇਹ ਬਣਿਆ ਹੋਇਆ। ਘਰ ਦਾ ਜੋ ਸਟੋਰ ਰੂਮ ਤੁਸੀਂ ਦੇਖ ਸਕਦੇ ਹੋ ਜੀ, ਘਰ ਦੇ ਵਿੱਚ ਸਟੋਰ ਰੂਮ ਵੀ ਬਣਾਏ ਗਏ ਨੇ, ਖੁੱਲ੍ਹੇ ਡੁੱਲ੍ਹੇ ਜੋ ਸਟੋਰ ਰੂਮ ਨੇ ਜੀ। ਜਿਵੇਂ ਕਿ ਦੋਸਤੋ ਤੁਸੀਂ ਜਾਣਦੇ ਹੋ, ਆਪਣੇ ਚੈਨਲ ਦੇ ਉੱਪਰ ਐਡ ਦਾ ਕੰਮ ਫ੍ਰੀ ਦੇ ਵਿੱਚ ਕੀਤਾ ਜਾਂਦਾ ਹੈ ਜੀ। ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ, ਕਿਸੇ ਜਗ੍ਹਾ, ਕਿਸੇ ਦੁਕਾਨ ਜਾਂ ਪਲਾਟ ਦੀ ਐਡ ਕਰਵਾਉਣਾ ਚਾਹੁੰਦੇ ਹੋ ਜੀ, ਤਾਂ ਸਾਡਾ WhatsApp number screen ਦੇ ਫਰੰਟ ਸਾਈਡ ਤੇ ਚੱਲ ਰਿਹਾ ਜੀ। ਸਾਨੂੰ WhatsApp ਤੇ ਪੂਰੀ ਜਾਣਕਾਰੀ ਭੇਜੋ ਜੀ ਘਰ ਦੀ। ਟੇਢੇ ਫੋਨ ਨਾਲ ਤੁਸੀਂ ਵੀਡੀਓ ਬਣਾ ਕੇ ਭੇਜੋ ਜੀ, ਆਪਾਂ ਫ੍ਰੀ ਦੇ ਵਿੱਚ ਜੋ ਤੁਹਾਡੀ ਐਡ ਹੈ ਜੀ ਲਗਾ ਦਾਂਗੇ।
ਤੁਸੀਂ ਘਰ ਦਾ ਜੋ ਦੋਸਤੋ ਕਿਚਨ ਦਾ ਏਰੀਆ ਦੇਖ ਸਕਦੇ ਹੋ ਜੀ, ਹਵਾਦਾਰ ਕਿਚਨ ਹੈ। 10 ਬਾਏ 10 ਦੀ ਜੋ ਜਗ੍ਹਾ ਦੇ ਵਿੱਚ ਖੁੱਲ੍ਹਾ ਡੁੱਲ੍ਹਾ ਜੋ ਕਿਚਨ ਮਾਲਕਾਂ ਵੱਲੋਂ ਤਿਆਰ ਕੀਤਾ ਗਿਆ ਜੀ। ਕਿਚਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਜੋ ਫਰਸ਼ ਲੱਗਿਆ ਜੋ ਸੈਲਫ ਦਾ, ਗ੍ਰੇਨਾਈਟ ਦਾ ਜੋ ਫਰਸ਼ ਲਗਵਾਇਆ ਗਿਆ। ਵਾਟਰ ਸਪਲਾਈ ਦਾ ਕੰਮ ਹੈ, ਜਿੰਨਾ ਵੀ ਟੂਟੀਆਂ ਦਾ ਕੰਮ ਹੈ, ਤੁਸੀਂ ਦੇਖ ਸਕਦੇ ਹੋ ਜੀ, ਨਵੇਂ ਡਿਜ਼ਾਈਨ ਨਾਲ ਮਾਲਕਾਂ ਵੱਲੋਂ ਤਿਆਰ ਕਰਵਾਇਆ ਗਿਆ ਜੀ। ਲੌਬੀ ਏਰੀਆ ਤੁਸੀਂ ਦੇਖ ਸਕਦੇ ਹੋ ਦੋਸਤੋ, ਘਰ ਦਾ ਬਹੁਤ ਹੀ ਜ਼ਿਆਦਾ ਖੁੱਲ੍ਹਾ ਹੈ ਜੀ। ਲੌਬੀ ਏਰੀਏ ਦੇ ਵਿੱਚ ਹੀ ਆਪਾਂ ਨੂੰ ਜੋ ਇੱਕ ਅਟੈਚ ਬਾਥਰੂਮ ਵੇਖਣ ਨੂੰ ਮਿਲ ਜੂਗਾ। ਤੁਸੀਂ ਡਰਾਇੰਗ ਰੂਮ ਦੇਖ ਸਕਦੇ ਹੋ ਜੀ, ਹਵਾਦਾਰ ਡਰਾਇੰਗ ਰੂਮ ਹੈ, ਖੁੱਲ੍ਹਾ ਡੁੱਲ੍ਹਾ। ਘਰ ਦੇ ਵਿੱਚ ਜੋ ਪੇਂਟ ਦਾ ਕੰਮ ਹੈ ਦੋਸਤੋ ਹੋਣ ਵਾਲਾ, ਅੱਧੇ ਘਰ ਦੇ ਵਿੱਚ ਜੋ ਪੇਂਟ ਦਾ ਕੰਮ ਕਰਵਾਇਆ ਗਿਆ ਜੀ। ਜਿਸ ਵੀ ਵੀਰ ਭਾਈ ਨੇ ਘਰ ਖਰੀਦਣਾ ਹੈ ਜੀ, ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਸਿੱਧੀ ਗੱਲਬਾਤ ਘਰ ਖਰੀਦਣ ਦੇ ਲਈ ਕਰ ਸਕਦੇ ਹੋ। ਰਜਿਸਟਰੀ ਵਾਲਾ ਮਕਾਨ ਹੈ ਦੋਸਤੋ, 10 ਵਿਸਵੇ ਜਗ੍ਹਾ ਦੇ ਵਿੱਚ ਹੈ ਜੋ ਮਕਾਨ ਮਾਲਕਾਂ ਵੱਲੋਂ ਇਹ ਨਵਾਂ ਤਿਆਰ ਕਰਵਾਇਆ ਗਿਆ ਜੀ। ਟੋਟਲ 30 ਲੱਖ ਰੁਪਈਆ ਮਾਲਕਾਂ ਵੱਲੋਂ ਘਰ ਦੀ ਡਿਮਾਂਡ ਹੈ ਜੀ। ਬਾਕੀ ਮੌਕੇ ਤੇ ਰੇਟ ਦੇ ਵਿੱਚ ਮਾਣ ਤਾਣ ਮਾਲਕ ਤੁਹਾਨੂੰ ਕਰ ਦੇਣਗੇ ਜੀ। ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਹੈ ਜੀ, ਮਾਲਕਾਂ ਨਾਲ ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਲੌਬੀ ਏਰੀਏ ਦੇ ਵਿੱਚ ਵੀ ਜੋ ਤੁਸੀਂ ਦੇਖ ਸਕਦੇ ਹੋ ਜੀ, ਜੋ ਪੂਜਾ ਰੂਮ ਟਾਈਪ ਇਹ ਇਮਾਰਤ ਬਣਾਈ ਗਈ ਹੈ। ਸੋ ਦੋਸਤੋ, ਆਸ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਇੱਕ ਲਾਈਕ ਜਰੂਰ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਤਾਂ ਮਿਲਦੇ ਹਾਂ ਜੀ ਇੱਕ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।
JJ Home sale Market ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਜੀ। ਸੋ ਦੋਸਤੋ, ਅੱਜ ਆਪਾਂ ਵੀਡੀਓ ਦੇ ਵਿੱਚ ਤੁਹਾਡੇ ਅੱਗੇ ਦੋ ਘਰ ਲੈ ਕੇ ਹਾਜ਼ਰ ਹੋਏ ਹਾਂ ਜੀ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਜੁੜੇ ਰਹਿਓ। ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਘਰਾਂ ਦੀ ਜਾਣਕਾਰੀ, ਪ੍ਰੋਪਰ ਲੋਕੇਸ਼ਨ ਤੇ ਪ੍ਰੋਪਰ ਪ੍ਰਾਈਸ ਤੁਹਾਨੂੰ ਦੱਸਾਂਗੇ ਜੀ। ਸੋ ਅੱਜ ਪਹਿਲਾ ਘਰ ਜੋ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਜੀ, ਤਕਰੀਬਨ 10 ਤੋਂ 15 ਫੁੱਟ ਚੌੜੇ ਜੋ ਰੋਡ ਦੇ ਉੱਪਰ ਇਹ ਘਰ ਬਣਿਆ ਹੋਇਆ ਜੀ। ਇਹ ਘਰ ਬਣਿਆ ਹੋਇਆ ਦੋਸਤੋ ਲੁਧਿਆਣਾ ਸ਼ਹਿਰ ਦੇ ਤਾਜਪੁਰ ਰੋਡ ਦੇ ਉੱਪਰ, ਬਿਲਕੁਲ ਕਾਰਨਰ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਸੋ ਘਰ ਦੀ ਆਪਾਂ ਜਗ੍ਹਾ ਦੀ ਗੱਲ ਕਰੀਏ ਜੀ, ਤਾਂ ਤੁਸੀਂ ਸਾਹਮਣੇ ਜੋ ਫਰੰਟ ਤੇ ਘਰ ਦੇਖ ਰਹੇ ਹੋ, 200 ਗਜ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਮਾਲਕਾਂ ਨੇ ਆਪਣੇ ਘਰ ਦੇ ਨਾਲ ਪੰਜ ਦੁਕਾਨਾਂ ਨੇ ਜੀ। ਤੁਸੀਂ ਵੀਡੀਓ ਦੇ ਵਿੱਚ ਫਰੰਟ ਤੇ ਦੇਖ ਸਕਦੇ ਹੋ, ਪੰਜ ਦੁਕਾਨਾਂ ਤੇ ਇੱਕ ਘਰ ਬਿਲਕੁਲ ਇੱਕੋ ਰੇਟ ਦੇ ਵਿੱਚ ਆਪਾਂ ਨੂੰ ਸੇਲ ਕਰਨਾ ਜੀ। ਸੋ ਪੱਕਾ ਘਰ ਹੈ ਜੀ ਪੂਰਾ, ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਹੀ ਵਧੀਆ ਜੋ ਕੋਠੀ ਟਾਈਪ ਨਕਸ਼ੇ ਦੇ ਨਾਲ ਇਹ ਸਿੰਗਲ ਸਟੋਰੀ ਘਰ ਮਾਲਕਾਂ ਵੱਲੋਂ ਤਿਆਰ ਕਰਵਾਇਆ ਗਿਆ ਜੀ। ਸੋ ਦੋਸਤੋ, ਪੂਰੇ ਘਰ ਦੇ ਵਿੱਚ ਜੋ ਟਾਇਲ ਦਾ ਪੱਕਾ ਫਰਸ਼ ਲੱਗਿਆ ਹੋਇਆ ਜੀ, ਬੈੱਡਰੂਮ ਬਹੁਤ ਖੁੱਲ੍ਹੇ ਡੁੱਲੇ ਨੇ, ਪੱਕੀਆਂ ਪੌੜੀਆਂ ਨੇ ਜੀ ਜੰਗਲੇ ਵਾਲੀਆਂ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਸੋ ਦੋਸਤੋ, ਰਜਿਸਟਰੀ ਘਰ ਦੀ ਕੋਈ ਨਹੀਂ ਹੈਗੀ। ਇਹ ਘਰ ਜੋ ਐਗਰੀਮੈਂਟ ਬਣਿਆ ਹੋਇਆ ਜੀ ਘਰ ਦਾ, ਬਿਨਾਂ ਰਜਿਸਟਰੀ ਤੋਂ ਹੈ ਜੀ। ਸੋ ਵਧੀਆ ਬੈੱਡਰੂਮ ਨੇ ਜੀ। ਘਰ ਦੇ ਵਿੱਚ ਰੰਗ ਰੋਗਨ ਦੀ ਗੱਲ ਕਰੀਏ ਤਾਂ ਬਿਲਕੁਲ ਨਵਾਂ ਰੰਗ ਰੋਗਨ ਕਰਵਾਇਆ ਹੋਇਆ ਜੀ ਮਾਲਕਾਂ ਨੇ।
ਬਿਜਲੀ ਤੇ ਪਾਣੀ ਦੀ ਫੁੱਲ ਸਹੂਲਤ ਹੈ ਜੀ ਘਰ ਦੇ ਵਿੱਚ। ਸੋ ਜਿੰਨੇ ਵੀ ਗੇਟ, ਗਰਿੱਲਾਂ ਤੇ ਦਰਵਾਜ਼ੇ ਨੇ ਜੀ, ਕਿਚਨ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਕੱਪ ਬੋਰਡ ਨਾਲ ਤਿਆਰ ਕਰਵਾਇਆ ਹੋਇਆ ਜੀ ਮਾਲਕਾਂ ਦਾ। ਬਹੁਤ ਖੁੱਲ੍ਹੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਦੋਸਤੋ। ਘਰ ਦੇ ਲੌਬੀ ਏਰੀਏ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਕਿੰਨਾ ਖੁੱਲ੍ਹਾ ਡੁੱਲ੍ਹਾ ਜੋ ਘਰ ਦਾ ਲੌਬੀ ਏਰੀਆ, ਫਰੰਟ ਤੋਂ ਪੋਰਚ ਦਾ ਏਰੀਆ ਵੀ ਬਹੁਤ ਖੁੱਲ੍ਹਾ ਹੈ ਜੀ ਘਰ ਦੇ ਵਿੱਚ। ਸੋ ਪੱਕੀ ਛੱਤ ਹੈ ਜੀ ਘਰ ਦੀ, ਵਧੀਆ ਜੰਗਲਾ ਬਣਿਆ ਹੋਇਆ, ਪੱਕਾ ਫਰਸ਼ ਲੱਗਿਆ ਹੋਇਆ ਜੀ ਟਾਇਲ ਦਾ ਘਰ ਦੇ ਵਿੱਚ। ਸੋ ਰੇਟ ਦੀ ਗੱਲ ਕਰੀਏ ਜੀ ਤਾਂ 25 ਲੱਖ ਰੁਪਈਆ ਮਾਲਕਾਂ ਨੇ ਇਸ ਘਰ ਦਾ ਜੋ ਰੇਟ ਰੱਖਿਆ ਹੋਇਆ ਜੀ। 200 ਗਜ ਜਗ੍ਹਾ ਦੇ ਵਿੱਚ ਹੈ ਜੀ ਇਹ ਘਰ। ਤੁਸੀਂ ਘਰ ਦਾ ਬਾਥਰੂਮ ਦੇਖ ਸਕਦੇ ਹੋ ਜੀ, ਜਿੰਨੀ ਵੀ ਜੋ ਪਾਣੀ ਦੀ ਸਪਲਾਈ ਹੈ, ਪਾਈਪ ਲਾਈਨ ਦਾ ਕੰਮ ਪੂਰਾ ਵਧੀਆ ਜੀ, ਟਾਇਲ ਪੱਥਰ ਲਗਵਾ ਕੇ ਵਧੀਆ ਜੋ ਬਾਥਰੂਮ ਤਿਆਰ ਕਰਵਾਇਆ ਹੋਇਆ ਜੀ। ਬਾਥਰੂਮ ਅਟੈਚ ਹੈ ਜੀ ਕਮਰਿਆਂ ਦੇ ਨਾਲ, ਬਿਲਕੁਲ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਵਧੀਆ ਜੋ ਰੰਗ ਰੋਗਨ ਦਾ ਕੰਮ ਘਰ ਦੇ ਵਿੱਚ ਹੋ ਰੱਖਿਆ ਜੀ। ਬਿਜਲੀ ਤੇ ਪਾਣੀ ਦੀ ਫੁੱਲ ਸਹੂਲਤ ਹੈ ਜੀ। ਲੁਧਿਆਣਾ ਦੇ ਜੋ ਇਹ ਤਾਜਪੁਰ ਰੋਡ ਦੇ ਉੱਪਰ ਘਰ ਬਣਿਆ ਹੋਇਆ ਦੋਸਤੋ। ਸੋ ਬੈੱਡਰੂਮਾਂ ਦੀ ਗੱਲ ਕਰੀਏ ਤਾਂ ਬਹੁਤ ਖੁੱਲ੍ਹੇ ਡੁੱਲੇ ਬੈੱਡਰੂਮ ਨੇ ਜੀ, ਪੂਰੇ ਵਿਹੜੇ 'ਚ ਪੱਕਾ ਫਰਸ਼ ਹੈ ਦੋਸਤੋ। ਮਾਲਕਾਂ ਨੇ ਆਪਣੇ ਘਰ ਦੇ ਨਾਲ ਪੰਜ ਦੁਕਾਨਾਂ ਸੇਲ ਕਰਨੀਆਂ ਨੇ ਜੀ। ਵੀਡੀਓ ਦੇ ਫਰੰਟ ਦੇ ਵਿੱਚ ਤੁਸੀਂ ਦੁਕਾਨਾਂ ਵੀ ਦੇਖ ਸਕਦੇ ਹੋ ਜੀ। ਸੋ ਰੇਟ ਦੀ ਗੱਲ ਕਰੀਏ ਤਾਂ 25 ਲੱਖ ਰੁਪਈਆ ਰੇਟ ਰੱਖਿਆ ਹੋਇਆ ਜੀ ਮਾਲਕਾਂ ਨੇ। ਬਾਕੀ ਰੇਟ ਦੇ ਵਿੱਚ ਜੋ ਮੌਕੇ ਦਾ ਮਾਣ ਤਾਣ ਆ, ਮਾਲਕਾਂ ਦਾ ਕਹਿਣਾ ਕਿ ਬਹੁਤ ਵਧੀਆ ਜੋ ਡਿਸਕਾਊਂਟ ਕੀਤਾ ਜਾਵੇਗਾ ਜੀ। ਬਾਕੀ ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਤੇ ਘਰ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਤੁਸੀਂ ਘਰ ਦੀ ਛੱਤ ਦੇਖ ਸਕਦੇ ਹੋ ਜੀ, ਪੱਕੀ ਛੱਤ ਹੈ ਦੋਸਤੋ ਘਰ ਦੀ। ਵਧੀਆ ਜੰਗਲਾ ਜੋ ਬਣਿਆ ਹੋਇਆ ਜੀ ਘਰ ਨੂੰ, ਬਹੁਤ ਹੀ ਵਧੀਆ ਜੋ ਲੁਧਿਆਣੇ ਦੇ ਤਾਜਪੁਰ ਰੋਡ ਦੇ ਉੱਪਰ ਵਧੀਆ ਲੋਕੇਸ਼ਨ ਦੇ ਉੱਪਰ ਇਹ ਘਰ ਬਣਿਆ ਹੋਇਆ ਜੀ। ਸੋ ਵੀਡੀਓ ਨੂੰ ਐਂਡ ਤੱਕ ਤੁਸੀਂ ਜ਼ਰੂਰ ਪੂਰੇ ਦੇਖਿਓ, ਦੂਜੇ ਘਰ ਦੀ ਵੀ ਪ੍ਰੋਪਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਸੋ ਮਾਲਕਾਂ ਦਾ ਜੋ ਮੋਬਾਈਲ ਨੰਬਰ ਆ ਸਕਰੀਨ ਤੇ ਚੱਲ ਰਿਹਾ, ਘਰ ਖਰੀਦਣ ਲਈ ਤੁਸੀਂ ਜਾਂ ਕੋਈ ਵੀ ਜਾਣਕਾਰੀ ਲੈਣ ਲਈ ਮਾਲਕਾਂ ਦਾ ਜੋ ਨੰਬਰ ਤੁਸੀਂ ਜ਼ਰੂਰ ਲਗਾਓ ਜੀ। ਬਾਕੀ ਸਾਰੀ ਜਾਣਕਾਰੀ ਤੇ ਰੇਟ ਦੀ ਜੋ ਵੀ ਗੱਲ ਹੈ ਤੁਸੀਂ ਮਾਲਕਾਂ ਨਾਲ ਸਿੱਧੀ ਕਰ ਸਕਦੇ ਹੋ ਜੀ। ਜੇਕਰ ਦੋਸਤੋ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਦੀ ਜਾਂ ਕਿਸੇ ਦੁਕਾਨ ਜਾਂ ਪਲਾਟ ਦੀ ਐਡ ਕਰਾਉਣਾ ਚਾਹੁੰਦੇ ਹੋ ਤਾਂ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਦੇ ਹਾਂ ਜੀ। ਸਾਡਾ ਜੋ WhatsApp number ਆ ਸਕਰੀਨ ਦੀ ਫਰੰਟ ਸਾਈਡ ਦੇ ਉੱਪਰ ਚੱਲ ਰਿਹਾ, ਤੁਸੀਂ ਸਾਡੇ WhatsApp 'ਤੇ ਸਾਨੂੰ ਆਪਣੇ ਘਰ ਦੀ ਜਗ੍ਹਾ ਦੀ ਪੂਰੀ ਡਿਟੇਲ ਭੇਜੋ ਲਿਖ ਕੇ ਤੇ ਵੀਡੀਓ ਬਣਾ ਕੇ ਭੇਜੋ ਜੀ। ਟੇਢੇ ਫੋਨ ਨਾਲ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ ਜੀ। ਸੋ ਅਗਲੇ ਘਰ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਵੀਡੀਓ ਨਾਲ ਜੁੜੇ ਰਹੋ ਜੀ।
ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਜੀ JJ home sale market ਦੇ ਵਿੱਚ। ਦੋਸਤੋ, ਅੱਜ ਬਹੁਤ ਹੀ ਘੱਟ ਰੇਟ ਦੇ ਉੱਪਰ ਇੱਕ ਆਪਾਂ ਤੁਹਾਡੇ ਲਈ ਘਰ ਲੈ ਕੇ ਹਾਜ਼ਰ ਹੋਏ ਹਾਂ ਜੀ। ਘਰ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਖੇਤਾਂ ਦੇ ਵਿੱਚ ਇਹ ਘਰ ਬਣਿਆ ਹੋਇਆ। ਸੋ ਘਰ ਦੇ ਫਰੰਟ ਸਾਈਡ ਤੇ ਜੋ ਵਿਹੜਾ ਲੱਗਦਾ ਜੀ, ਬਹੁਤ ਖੁੱਲੀ ਡੁੱਲੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਘਰ ਬਣਿਆ ਹੋਇਆ ਜੀ ਜ਼ਿਲ੍ਹਾ ਲੁਧਿਆਣਾ ਦੇ ਵਿੱਚ, ਜਗਰਾਉਂ ਸ਼ਹਿਰ ਦੇ ਨਾਲ ਹੀ ਇਹ ਘਰ ਲੱਗਦਾ ਜੀ। ਸੋ ਕੋਠੀ ਟਾਈਪ ਨਕਸ਼ੇ ਦੇ ਨਾਲ ਇਹ ਮਾਲਕਾਂ ਵੱਲੋਂ ਘਰ ਤਿਆਰ ਕੀਤਾ ਗਿਆ ਜੀ। ਤੁਸੀਂ ਦੇਖ ਸਕਦੇ ਹੋ ਘਰ ਦੀ ਇਮਾਰਤ ਬਿਲਕੁਲ ਨਵੀਂ ਬਣੀ ਹੋਈ ਹੈ ਜੀ।
ਘਰ ਵੇਚਣਾ ਮਾਲਕਾਂ ਦੀ ਬਹੁਤ ਵੱਡੀ ਮਜਬੂਰੀ ਹੈ ਜੀ, ਜਿਸ ਕਰਕੇ ਮਾਲਕ ਆਪਣੇ ਘਰ ਨੂੰ ਸੇਲ ਕਰ ਰਹੇ ਨੇ। ਸੋ ਬਹੁਤ ਘੱਟ ਰੇਟ ਦੇ ਉੱਪਰ ਸੇਲ ਕਰਿਆ ਜਾਣਾ ਜੀ ਮਾਲਕਾਂ ਵੱਲੋਂ ਇਹ ਘਰ। ਤੁਸੀਂ ਵੀਡੀਓ ਦੇ ਵਿੱਚ ਪੂਰਾ ਘਰ ਦੇਖੋ ਜੀ। ਸੋ ਪੂਰਾ ਪੱਕਾ ਫਰਸ਼ ਲੱਗਿਆ ਹੋਇਆ ਜੀ ਪੂਰੇ ਵਿਹੜੇ ਦੇ ਵਿੱਚ ਤੇ ਘਰ ਦੇ ਅੰਦਰ ਜੀ। ਬਹੁਤ ਵਧੀਆ ਜੋ ਘਰ ਇਹ ਤਿਆਰ ਕੀਤਾ ਗਿਆ ਜੀ। ਬਿਜਲੀ ਦਾ ਪੂਰਾ ਪ੍ਰਬੰਧ ਹੈ ਜੀ, ਪਾਣੀ ਦੀ ਸਪਲਾਈ ਦਾ ਪੂਰਾ ਪ੍ਰਬੰਧ ਹੈ ਜੀ ਘਰ ਦੇ ਵਿੱਚ। ਕੋਠੀ ਟਾਈਪ ਨਕਸ਼ੇ ਦੇ ਨਾਲ ਇਹ ਘਰ ਤਿਆਰ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿ ਲੌਬੀ ਦਾ ਏਰੀਆ ਕਿੰਨਾ ਖੁੱਲ੍ਹਾ ਡੁੱਲ੍ਹਾ ਹੈ ਜੀ ਘਰ ਦੇ ਵਿੱਚ। ਬਹੁਤ ਵਧੀਆ ਬੈੱਡਰੂਮ ਨੇ ਘਰ ਦੇ ਵਿੱਚ, ਸਟੋਰ ਰੂਮ ਨੇ ਜੀ, ਅਟੈਚ ਬਾਥਰੂਮ ਨੇ। ਬਾਕੀ ਡਰਾਇੰਗ ਰੂਮ ਦਾ ਏਰੀਆ ਤੁਸੀਂ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਬਹੁਤ ਵਧੀਆ ਜੋ ਕੰਮ ਕਰਵਾਇਆ ਹੋਇਆ ਜੀ ਮਾਲਕਾਂ ਨੇ ਘਰ ਦੇ ਵਿੱਚ। ਸੋ ਖੇਤਾਂ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਤਕਰੀਬਨ 12 ਵਿਸਵੇ ਜਗ੍ਹਾ ਦੇ ਵਿੱਚ ਇਹ ਜੋ ਘਰ ਬਣਿਆ ਹੋਇਆ ਜੀ। ਸੋ ਰਜਿਸਟਰੀ ਵਾਲੀ ਜਗ੍ਹਾ ਦੋਸਤੋ, ਘਰ ਖਰੀਦਣ ਦੇ ਲਈ ਤੁਸੀਂ ਲਾਲ ਪੱਟੀ ਦੇ ਵਿੱਚ ਮਾਲਕਾਂ ਦਾ ਮੋਬਾਈਲ ਨੰਬਰ ਚੱਲ ਰਿਹਾ ਜੀ। ਮਾਲਕਾਂ ਦੇ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ ਇਸ ਘਰ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ ਤੇ ਘਰ ਨੂੰ ਖਰੀਦ ਸਕਦੇ ਹੋ। ਰਜਿਸਟਰੀ ਵਾਲੀ 12 ਵਿਸਵੇ ਜਗ੍ਹਾ ਦੇ ਵਿੱਚ ਇਹ ਘਰ ਖੇਤਾਂ ਦੇ ਵਿੱਚ ਬਣਿਆ ਹੋਇਆ ਦੋਸਤੋ। ਸੋ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਦੀ ਐਡ ਕਰਵਾ ਸਕਦੇ ਹੋ ਜੀ ਆਪਣੇ ਚੈਨਲ ਤੇ ਬਿਲਕੁਲ ਫ੍ਰੀ ਦੇ ਵਿੱਚ। ਸਾਡੇ ਚੈਨਲ ਦਾ WhatsApp number screen ਦੇ ਵਿੱਚ ਫਰੰਟ ਸਾਈਡ ਤੇ ਚੱਲ ਰਿਹਾ ਜੀ। ਤੁਸੀਂ ਸਾਨੂੰ WhatsApp ਤੇ ਆਪਣੇ ਘਰ ਦੀ ਪੂਰੀ ਡਿਟੇਲ ਲਿਖ ਕੇ ਭੇਜੋ, ਨਾਲ ਹੀ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ। ਆਪਾਂ ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਐਡ ਕਰ ਦਾਂਗੇ ਜੀ। ਸੋ ਦੋਸਤੋ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਆ ਕਰੋ, ਤਾਂ ਜੋ ਕਿਸੇ ਭੈਣ ਭਰਾ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਤੇ ਵੇਚਣਾ ਜੀ। ਸੋ ਘਰ ਖਰੀਦਣ ਦੇ ਲਈ ਤੁਸੀਂ ਮਾਲਕਾਂ ਦੇ ਫੋਨ ਨੰਬਰ ਤੇ ਜਰੂਰ ਕੰਟੈਕਟ ਕਰੋ ਜੀ। ਜਗਰਾਉਂ ਸ਼ਹਿਰ, ਲੁਧਿਆਣਾ ਜ਼ਿਲ੍ਹਾ ਦੇ ਵਿੱਚ ਇਹ ਘਰ ਦੋਸਤੋ ਬਣਿਆ ਹੋਇਆ ਜੀ। ਸੋ ਆਸ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।